ਤੇ ਫੇਸ ਤਿੰਨ ਦੇ ਵਿੱਚ ਇਹ ਦੇਖੋ, ਆਹ ਤਮਾਸ਼ਾ ਬਣਾ ਰੱਖਿਆ, ਠੀਕ ਹੈ। ਇਹ ਕੀ ਹੋ ਰਿਹਾ, ਇਹਦਾ ਕੀ ਪਤਾ। ਇਹ ਸਿਰਫ ਰੀਲਾਂ ਬਣਾਉਣ ਦੇ ਮਕਸਦ ਦੇ ਨਾਲ ਹੀ ਇਹ ਇੱਥੇ ਡਿਸਟਰਬੈਂਸ ਕ੍ਰੀਏਟ ਕੀਤੀ ਜਾ ਰਹੀ ਹੈ। ਇਹ ਸਿਰਫ ਥਾਣੇ ਤੋਂ ਕੁਛ ਦੇਰੀ ਤੇ ਹੀ ਇਹ ਰੀਲਾਂ ਬਣਾਈਆਂ ਜਾ ਰਹੀਆਂ ਨੇ। ਇਹ ਰੀਲਾਂ ਬਣਾਉਣ ਦੀ ਖਾਤਰ ਇੱਥੇ ਪੋਲੂਸ਼ਨ ਕੀਤਾ ਜਾ ਰਿਹਾ ਹੈ। ਇੱਥੇ ਇਹ ਹੁੱਲੜਬਾਜ਼ੀ ਹੋ ਰਹੀ ਹੈ ਰੀਲਾਂ ਬਣਾਉਣ ਦੀ ਖਾਤਰ। ਇਹ ਸਿਰਫ ਰੀਲਾਂ ਬਣਾਉਣ ਦੀ ਖਾਤਰ ਹੀ ਹੁੱਲੜਬਾਜ਼ੀ ਹੋ ਰਹੀ ਹੈ ਇਹ। ਸੋ ਬਿਲਕੁਲ ਥਾਣੇ ਦੇ ਬਿਲਕੁਲ ਨਾਲ ਹੈ। ਸੋ ਇਹ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਤਮਾਸ਼ਗਿਰੀ ਜਿਹੜੀ ਹੈ ਰੈਜ਼ੀਡੈਂਸ਼ੀਅਲ ਏਰੀਆ 'ਚ ਹੋ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ, ਉਹ ਕਿਸ ਤਰ੍ਹਾਂ ਜਿਹੜੀ ਚਰਮਰਾ ਗਈ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਨਾ ਇਹ ਦੀਵਾਲੀ ਹੈ, ਨਾ ਹੋਲੀ ਹੈ, ਸਿਰਫ ਇਹ ਰੀਲਾਂ ਬਣਾਈਆਂ ਜਾ ਰਹੀਆਂ ਨੇ। ਇਹ ਇਸ ਤਰ੍ਹਾਂ ਆ ਕੇ ਇੱਥੇ ਹੁੱਲੜਬਾਜ਼ੀ ਹੁੰਦੀ ਹੈ। ਸੋ ਕੋਈ ਇਸ ਵੱਲ ਧਿਆਨ ਨਹੀਂ। ਇਹ।